ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਤੀਜਾ। ਏ ਮਨ ਹਰ ਜੀ ਧਿਆਏ ਤੂੰ, ਇਕ ਮਨ ਇਕ ਚਿਤ ਭਾਏ। ਹਰ ਕੀਆਂ ਸਦਾ ਸਦਾ ਵਡਿਆਈਆਂ, ਦੇ ਨਾ ਪਛੋਤਾਏ। ਅੱਜ ਦੇ ਇਸ ਪਾਵਨ ਪਵਿੱਤਰ ਹੁਕਮਨਾਮੇ ਰਾਹੀਂ ਤੀਸਰੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਸਾਨੂੰ ਕਲਯੁਗ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ। ਏ ਮਨ ਹਰ ਜੀ ਧਿਆਏ ਤੂੰ, ਇੱਕ ਮਨ ਇੱਕ ਚਿਤ ਪਾਏ। ਹੇ ਮਨੁੱਖ, ਹੇ ਜੀਵ, ਉਸ ਪ੍ਰਭੂ ਪਰਮਾਤਮਾ ਦਾ ਜਿਹੜਾ ਨਾਮ ਹੈ ਉਹ ਇੱਕ ਮਨ ਹੋ ਕਰਕੇ ਉਸ ਨੂੰ ਧਿਆਉਣਾ ਕਰ, ਉਸ ਨੂੰ ਆਰਾਧਨਾ ਕਰ। ਉਸ ਮਾਲਕ ਦੇ ਵਿੱਚ ਹਰ ਕੀਆਂ ਸਦਾ ਸਦਾ ਵਡਿਆਈਆਂ, ਦੇ ਨਾ ਪਛੋਤਾਏ। ਉਹ ਜੋ ਮਾਲਕ ਹੈ, ਪ੍ਰਭੂ ਪਰਮਾਤਮਾ ਹੈ, ਉਸ ਦੇ ਵਿੱਚ ਸਦਾ ਹੀ ਇਹ ਵਡਿਆਈਆਂ ਹਨ ਕਿ ਉਹ ਸਾਰਿਆਂ ਨੂੰ ਦੇ ਰਿਹਾ ਹੈ ਤੇ ਦੇ ਕੇ ਕਦੇ ਵੀ ਪਛਤਾਉਂਦਾ ਨਹੀਂ। ਇੱਕ ਬੰਦਾ ਹੈ ਜੋ ਕਿਸੇ ਨੂੰ ਕੁਝ ਦੇ ਦਵੇ ਤੇ ਉਹ ਬਾਰ-ਬਾਰ ਸੁਣਾਉਂਦਾ ਹੈ, ਪਰ ਉਹ ਮਾਲਕ ਪ੍ਰਭੂ ਪਰਮਾਤਮਾ ਸਾਰੇ ਜੀਵਾਂ ਨੂੰ ਜੀਵਨ ਦੇ ਕਰਕੇ ਤੇ ਉਸ ਨੂੰ ਪਾਲ ਰਿਹਾ ਹੈ। ਤੇ ਉਹ ਮਾਲਕ ਪ੍ਰਭੂ ਪਰਮਾਤਮਾ ਦੇ ਵਿੱਚ ਸਦਾ ਹੀ ਇਹ ਵਡਿਆਈਆਂ ਹਨ, ਇਹ ਗੁਣ ਹਨ ਕਿ ਉਹ ਜੀਵ ਨੂੰ ਦੇ ਕੇ ਕਦੇ ਵੀ ਪਛਤਾਉਂਦਾ ਨਹੀਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦਾ ਇੱਕ ਸਿੱਖ ਭਾਈ ਗੜੀਆ ਜੀ ਹੋਏ ਨੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜਿਹੜੇ ਸਿੱਖ ਕਥਨੀ ਤੇ ਕਰਨੀ ਦੇ ਇੱਕ ਹੁੰਦੇ ਸਨ ਤੇ ਉਹਨਾਂ ਨੂੰ ਦੂਰ ਦਰਾਡੇ ਪ੍ਰਚਾਰ ਵਾਸਤੇ ਭੇਜਿਆ ਜਾਂਦਾ ਸੀ। ਤੇ ਇਸੇ ਤਰ੍ਹਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਭਾਈ ਗੜੀਆ ਜੀ ਨੂੰ ਪ੍ਰਚਾਰ ਕਰਨ ਵਾਸਤੇ ਭੇਜਿਆ ਹੈ ਕਸ਼ਮੀਰ ਦੇ ਵਿੱਚ। ਤੇ ਰਸਤੇ ਦੇ ਵਿੱਚ ਗੁਜਰਾਤ ਦੇ ਵਿੱਚ ਠਹਿਰਨਾ ਹੋਇਆ ਹੈ, ਉੱਥੇ ਰੁਕੇ ਨੇ। ਤੇ ਉੱਥੋਂ ਦਾ ਇੱਕ ਫਕੀਰ ਹੈ ਮੁਸਲਮਾਨ, ਜਿਸ ਦਾ ਨਾਮ ਮੀਆਂ ਦੌਲਾ ਹੈ। ਉਹ ਵੀ ਉਸ ਅਕਾਲ ਪੁਰਖ ਪ੍ਰਭੂ ਪ੍ਰਮਾਤਮਾ ਦੀ ਬੰਦਗੀ ਕਰਨ ਵਾਲਾ ਹੈ। ਤੇ ਜਦੋਂ ਉਸ ਨੂੰ ਪਤਾ ਲੱਗਾ ਕਿ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਸਿੱਖ ਆਇਆ ਹੈ ਔਰ ਮਿਲਣ ਵਾਸਤੇ ਆਏ ਨੇ, ਤੇ ਆਪਣੇ ਗ੍ਰਹਿ ਵਿਖੇ ਲੈ ਗਏ ਨੇ ਉਸ ਨੂੰ ਔਰ ਬੜੇ ਪਿਆਰ ਦੇ ਨਾਲ ਭਾਈ ਗੜੀਆ ਜੀ ਦੀ ਸੇਵਾ ਕੀਤੀ ਹੈ। ਔਰ ਫਿਰ ਭਾਈ ਗੜੀਆ ਜੀ ਕਹਿਣ ਲੱਗੇ ਨੇ, ਭਾਈ ਗੜੀਆ ਜੀ ਨੂੰ ਕਹਿਣ ਲੱਗਾ ਮੀਆਂ ਦੌਲਾ ਕਿ ਕੋਈ ਸਤਿਗੁਰੂ ਜੀ ਦੀ ਬਾਣੀ ਸੁਣਾਓ। ਤਾਂ ਉਸਨੇ ਸੁਖਮਨੀ ਸਾਹਿਬ ਜੀ ਦਾ ਕਹਿੰਦੇ ਨੇ ਪਾਠ ਸੁਣਾਇਆ ਤੇ ਬੜੇ ਪ੍ਰੇਮ ਦੇ ਨਾਲ ਇਸ ਨੇ ਬਾਣੀ ਸਰਵਣ ਕਰਦਾ ਰਿਹਾ। ਹੁਣ 3 ਦਿਨ ਮੀਆਂ ਦੌਲਾ ਨੇ ਇਹ ਭਾਈ ਗੜੀਆ ਜੀ ਨੂੰ ਇੱਥੇ ਆਪਣੇ ਸਥਾਨ ਤੇ ਰੱਖਿਆ ਤੇ ਬਾਣੀ ਸਰਵਣ ਕਰਦਾ ਹੈ, ਬੜਾ ਮਨ ਨੂੰ ਚੈਨ ਆਉਂਦਾ ਹੈ, ਮਨ ਨੂੰ ਟਿਕਾਅ ਆਉਂਦਾ ਹੈ। ਹੁਣ ਜਦੋਂ ਜਾਣ ਲੱਗੇ ਨੇ ਭਾਈ ਗੜੀਆ ਜੀ, ਤੇ ਕਾਫੀ ਜਾਣੇ ਜਿਹੜੇ ਨੇ ਉਹ ਭਾਈ ਗੜੀਆ ਜੀ ਨੂੰ ਵਿਦਾ ਕਰਨ ਵਾਸਤੇ ਚੱਲੇ ਨੇ, ਨਾਲ ਹੀ ਭਾਈ ਮੀਆਂ ਦੌਲਾ ਜੀ ਉਹ ਵੀ ਚੱਲੇ ਨੇ। ਤੋ ਜਦੋਂ ਦੇਖਿਆ ਮੀਆਂ ਦੌਲਾ ਨੇ ਕਿ ਇਹ ਜੋ ਗੁਰੂ ਦਾ ਸਿੱਖ ਹੈ, ਇਹਦੇ ਪੈਰਾਂ ਦੇ ਵਿੱਚ ਟੁੱਟੀ ਜੁੱਤੀ ਹੈ। ਜਦੋਂ ਭਾਈ ਗੜੀਆ ਜੀ ਚੱਲਦੇ ਨੇ ਤੇ ਉਹ ਟੁੱਟੀ ਜੁੱਤੀ ਦੇ ਨਾਲ ਜਿਹੜੀ ਥੱਲੇ ਮਿੱਟੀ ਹੈ, ਧਰਤੀ ਤੇ ਜੋ ਮਿੱਟੀ ਹੈ, ਜਦੋਂ ਤੁਰਦੇ ਨੇ ਤੇ ਉਹ ਮਿੱਟੀ ਜਿਹੜੀ ਹੈ ਉਹ ਪਿੱਛੇ ਕੱਪੜਿਆਂ ਤੇ ਪੈਂਦੀ ਹੈ, ਸਰੀਰ ਤੇ ਪੈਂਦੀ ਹੈ। ਤੇ ਮਨ ਦੇ ਵਿੱਚ ਉਹ ਸ਼ੰਕਾ ਆਉਂਦੀ ਹੈ ਮੀਆਂ ਦੌਲਾ ਦੇ ਵਿੱਚ ਕਿ ਗੁਰੂ ਦਾ ਸਿੱਖ ਹੈ, ਗੁਰੂ ਤੇ ਸਾਰੀਆਂ ਸ਼ਕਤੀਆਂ ਦਾ ਮਾਲਕ ਹੈ, ਤੇ ਇਹ ਗੁਰੂ ਦਾ ਸਿੱਖ ਗਰੀਬ ਕਿਉਂ, ਇਸਦੇ ਪੈਰੀਂ ਟੁੱਟੀ ਹੋਈ ਜੁੱਤੀ ਹੈ। ਤਾਂ ਹੁਣ ਅੰਤਰਜਾਮਤਾ ਦੇ ਨਾਲ ਹੀ ਭਾਈ ਗੜੀਆ ਜੀ ਸਮਝ ਗਏ ਕਿ ਇਸ ਨੇ ਗੁਰੂ ਕੇ ਸਿੱਖ ਉੱਤੇ ਸ਼ੱਕ ਕੀਤਾ ਹੈ, ਗੁਰੂ ਤੇ ਵੀ ਸ਼ੱਕ ਕੀਤਾ ਹੈ। ਤੇ ਹੁਣ ਕੀ ਹੋਇਆ ਹੈ ਕਿ ਜਦੋਂ ਚੱਲਦਿਆਂ ਚੱਲਦਿਆਂ ਵੇਖਿਆ ਕਿ ਜੋ ਧਰਤੀ ਹੈ ਉਹ ਸੋਨੇ ਦੀ ਬਣ ਗਈ, ਜੋ ਉੱਪਰ ਧਰਤੀ ਦੇ ਉੱਪਰ ਰੋੜੇ ਨੇ ਉਹ ਹੀਰੇ ਜਵਾਹਰਾਤ ਬਣ ਗਏ। ਤੇ ਬੜਾ ਹੈਰਾਨ ਹੋਇਆ ਮੀਆਂ ਦੌਲਾ ਕਿ ਮੇਰੇ ਕੋਲੋਂ ਭੁੱਲ ਹੋ ਗਈ ਕਿ ਮੈਂ ਗੁਰੂ ਦੇ ਸਿੱਖ ਉੱਤੇ ਤੇ ਔਰ ਗੁਰੂ ਦੇ ਉੱਤੇ ਇਹ ਸ਼ੱਕ ਕਰ ਬੈਠਾ। ਗੁਰੂ ਤੇ ਕਰਨਹਾਰ ਹੈ, ਗੁਰੂ ਦਾ ਸਿੱਖ ਵੀ ਸ਼ਕਤੀਆਂ ਦਾ ਮਾਲਕ ਹੈ, ਪਰ ਇਹ ਸ਼ਕਤੀਆਂ ਆਪਣੀਆਂ ਤਾਕਤਾਂ ਜਿਹੜੀਆਂ ਹੈ ਇਹ ਵਿਖਾਉਂਦਾ ਨਹੀਂ। ਤਾਂ ਇੱਥੇ ਕਹਿੰਦੇ ਨੇ ਮੀਆਂ ਦੌਲਾ ਨੇ ਫਿਰ ਇਹ ਭਾਈ ਗੜੀਆ ਜੀ ਦੇ ਕੋਲੋਂ ਮੁਆਫੀ ਮੰਗੀ ਕਿ ਮੇਰੇ ਕੋਲੋਂ ਭੁੱਲ ਹੋ ਗਈ, ਕਿ ਮੈਂ ਤੇ ਸ਼ੱਕ ਕਰ ਬੈਠਾ ਕਿ ਗੁਰੂ ਦੇ ਵਿੱਚ ਕੋਈ ਸ਼ਕਤੀ ਨਹੀਂ, ਸਿੱਖ ਦੇ ਵਿੱਚ ਕੋਈ ਸ਼ਕਤੀ ਨਹੀਂ, ਗੁਰੂ ਤੇ ਕਰਨਹਾਰ ਹੈ, ਸਮਰੱਥ ਹੈ। ਤਾਂ ਆਪਣੀ ਭੁੱਲ ਦੀ ਮੁਆਫੀ ਮੰਗੀ। ਸੋ ਸਤਿਗੁਰੂ ਕਿਰਪਾ ਕਰੇ, ਪਾਵਨ ਪਵਿੱਤਰ ਸ਼ਬਦ, ਪਾਵਨ ਪਵਿੱਤਰ ਹੁਕਮਨਾਮਾ ਸਾਡੇ ਹਿਰਦਿਆਂ ਦੇ ਵਿੱਚ ਵਸ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।